10 ਰੁਪਏ ਦਾ ਸੂਟ 10 ਰੁਪਏ ਦਾ ਸੂਟ 10 ਰੁਪਏ ਦਾ ਸੂਟ ਲੈ ਜਾਓ 10 ਰੁਪਏ ਦਾ ਸੂਟ ਕੜਾਈ ਕੱਢਿਆ ਸੂਟ 20 ਰੁਪਏ ਦਾ ਦੁਪੱਟਾ ਨਾਲ ਲਾ ਕੇ 20 ਰੁਪਏ ਦਾ ਸੂਟ ਦੇ ਦਾਂਗੇ ਆਹ ਦੇਖੋ ਚੱਕੋ 30 ਰੁਪਏ ਦਾ ਸੂਟ 30 ਰੁਪਏ ਦਾ ਸੂਟ 30 ਰੁਪਏ ਦਾ ਸੂਟ ਮੋਟੀ ਕਾਰਲੋ ਦਾ ਕੰਬਲ 50 ਰੁਪਏ ਦਾ ਖੁੱਲਾ ਦੁੱਲਾ ਕੰਬਲ ਕੋਈ 8000 ਦੀ ਕੋਈ 10000 ਦੀ ਲੈ ਜਾਓ 100 ਰੁਪਏ ਦਾ ਸੂਟ ਸਿਰਫ 100 ਰੁਪਏ ਦਾ ਸੂਟ ਸਰਦਾਰ ਜੀ ਇਹ 10 ਰੁਪਏ ਦਾ ਸੂਟ 20 ਰੁਪਏ ਦਾ 30 ਰੁਪਏ ਦਾ 100 ਰੁਪਏ ਦਾ ਸੂਟ ਆਕਰ ਦੇਣਾ ਕਿ ਨੂੰ ਦੱਸਤਾ ਦਿਓ ਆ 2000 ਦੀ ਸ਼ਾਪਿੰਗ ਤੇ ਆ ਸੂਟ ਦਵਾਂਗੇ ਤੁਹਾਨੂੰ 10 ਰੁਪਏ ਦਾ ਜੇ ਤੁਸੀਂ 5000 ਦੀ ਸ਼ਾਪਿੰਗ ਕਰੋਗੇ ਆ ਕੜਾਈ ਵਾਲਾ ਸੂਟ ਦਵਾਂਗੇ 20 ਰੁਪਏ ਦਾ ਜੇ ਤੁਸੀਂ 15000 ਦੀ ਸ਼ਾਪਿੰਗ ਕਰੋਗੇ ਕਰੇਵ ਦਾ ਸੂਟ ਹੈਂਡਵਰਕ ਕੱਢਿਆ ਹੋਇਆ ਦੁਪੱਟੇ ਨਾਲ ਫ੍ਰੀ ਫਿਰ ਦੇ ਦਵਾਂਗੇ ਜੇ ਤੁਸੀਂ 25000 ਦੀ ਸ਼ਾਪਿੰਗ ਕਰੋਗੇ ਮੌਂਟੀ ਕਾਰਲੋ ਦਾ ਡਵਲਪੈਟ ਦਾ ਕੰਬਲ 50 ਰੁਪਏ ਦਾ ਖੁੱਲਾ ਡੁੱਲਾ ਕੰਬਲ 50 ਰੁਪਏ ਦਾ ਦਵਾਂਗੇ ਤੇ ਜੇ ਤੁਸੀਂ 50000 ਦੀ ਦਾਜਵਰੀ ਖਰੀਦਦੇ ਹੋ ਹੈਵੀ ਦੁਪट्टे ਵਾਲਾ ਸੂਟ ਦਵਾਂਗੇ 100 ਰੁਪਏ ਦਾ 100 ਰੁਪਏ ਦਾ ਨੈਸਟਰੇ ਕ੍ਰੇਵ ਦਾ ਸੂਟ ਬਜ਼ਾਰਾ ਤੇ 770 ਦਾ 350 ਰੁਪਏ ਲਾ ਦੇ ਦੇਣਾ ਭਾਜੀ 350 ਦੇ ਦਿੰਦਾ ਮੈਂ ਕਹਿੰਦਾ ਭਾਜੀ ਪਟਾਕੇ ਪਾ ਦਨੇ ਆ ਉਹ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਰੀਸੇਲਰ ਦੁਕਾਨਦਾਰ ਸਾਰੇ ਦੇ ਵੱਡੇ ਭਾਜੇ ਇੱਕ ਗੱਲ ਹੋਰ ਦੱਸ ਦਿੰਨੇ ਆ ਆਫਰਾਂ ਲਾਤੀਆਂ ਦੂਜੀ ਗੱਲ ਇਹ ਵੀ ਦੱਸ ਦਿੰਨੇ ਆ ਜਿਹੜਾ ਲੱਖ ਰੁਪਏ ਦਾ ਕਪੜਾ ਬਾਜ਼ਾਰ ਚ ਆ ਕੇ ਲੈਣਾ 40000 ਚ 35000 ਦਵਾਂਗੇ ਕਹਿੰਦੇ 1500 1600 1700 ਮੋਰਾ ਵਾਲੇ ਸੂਟ ਕਰਤੇ 7700 8800 ਰੁਪਏ ਦੇ ਵਿੱਚ ਰੰਗ ਚੈੱਕ ਕਰ ਲੋ ਕੰਮ ਚੈੱਕ ਕਰ ਲੋ ਕਿਸੇ ਨੇ ਨਹੀਂ ਦੇਣਾ ਆ ਚੈੱਕ ਕਰੋ ਨੈਚੁਰਲ ਕ੍ਰੇਵ ਆ ਦੁਪੱਟੇ ਚੈੱਕ ਕਰ ਲਓ ਸ਼ਾਨਦਾਰ ਦੁਪੱਟੇ ਬਜ਼ਾਰਾ ਚ ਤਿੰਨ ਤਿੰਨ ਹਜ਼ਾਰ ਦਾ ਸੂਟ ਮਿਲਦਾ ਤੱਗੜ ਸਾਹਿਬ ਹਜ਼ਾਰ ਰੁਪਏ ਦਾ ਦੇ ਦੇਣਾ 29 ਸਤੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ ਉਹ ਲੈ ਜਾਓ ਉਹ ਲੈ ਜਾਓ ਮੋਰਾ ਵਾਲੇ ਸੂਟ ਜਿਹੜੇ 250 225 2500 ਚ ਮਿਲਦੇ ਇੱਥੇ 1275 ਚ ਲੈ ਜਾਓ ਉਹ ਮਿੱਲਾ ਵਾਲਿਓ ਬਾਤੀ ਕਿਹੜੀ ਟੱਕ ਚੈਂਪੀਅਨ ਲੈ ਜਾਓ 3 3000 ਵਾਲਾ 15 1500 ਦੇ ਵਿੱਚ ਸੂਟ ਪਾਗੇ ਕਿਹੜੇ ਚੱਕਰ ਚ ਹੈ ਨਹੀਂ ਕੋਈ ਟੱਕਰ ਚ ਪਾਗੇ ਕਿਹੜੇ ਚੱਕਰ ਚ ਹੈ ਨਹੀਂ ਕੋਈ ਟੱਕਰ ਚ ਆ اور ਗੈਂਦਾ ਸ਼ਿਮਰ ਦਾ ਸੂਟ ਹੈ ਮੈਂ ਕਹਿੰਦਾ ਟਰਾਈ ਕਰ ਲਓ ਕਿਸੇ ਨੇ 15000 ਤੋਂ ਘੱਟ ਨਹੀਂ ਦੇਣਾ 2500 ਚ ਦੇਵਾਂਗੇ ਮੈਂ ਕਹਿੰਦਾ ਹੁਣ ਨਾ ਟਾਂਡਾ ਦਸੂਹਾ ਨਾ ਮਕੇਰੀਆਂ ਬੁੱਟਰ ਰੋਡ ਕਰਦੀ ਆਜੋ ਪਰਾਟੀਆਂ ਲੈ ਕੇ ਆਇਆ ਬਥੇਰੀਆਂ ਰੈੱਡ ਸੂਟ ਕਹਿੰਦੇ 6500 ਦਾ ਕਹਿੰਦੇ 6000 ਦਾ ਲੈ ਜਾਓ 2000 ਰੁਪਏ ਚ ਦਵਾਂਗੇ ਰੈੱਡ ਸੂਟ 2000 ਰੁਪਏ ਦੇ ਵਿੱਚ ਓ ਚੀਜ਼ਾਂ ਦੇਖੋ ਚੀਜ਼ਾਂ ਚੈੱਕ ਕਰੋ ਓ ਚਾਹੇ ਪਰਪਲ ਰੰਗ ਦਾ ਸੂਟ ਆ ਸੂਟ ਦਾ ਘੈਂਟ ਆ ਦਪੱਟਾ ਓਦੋਂ ਵੀ ਆਤਾ ਤੇ ਰੇਟ ਮੈਂ ਕਹਿੰਦਾ ਦੇਖ ਕੇ ਜਾਓ 7000 ਨਹੀਂ 3500 ਰੁਪਿਆ ਤੁਸੀਂ ਹੁਣ 50000 ਰੁਪਏ ਦੀ ਸ਼ਾਪਿੰਗ ਕਰਨੀ ਆ ਤੇ ਆ 10000 ਵਾਲਾ ਸੂਟ 5000 ਵਾਲਾ ਸੂਟ 7000 ਦਾ ਚ ਉਹ ਵੀ ਇਹਦੀ ਕੀਮਤ ਆ ਤੁਹਾਨੂੰ ਅਸੀਂ ਦੇ ਰਣਾ ਸਿਰਫ 100 ਰੁਪਏ ਚ 100 ਉਹ ਲੈ ਜਾਓ 25 2500 25 2500 25 2500 ਚ ਕਰਤੇ ਰੈਡੀमेड ਸ਼ਰਾਰੇ ਗਰਾਰੇ 25 2500 ਚ ਦੇਈ ਜੰਨੇ ਆ 20% ਲੈਸ ਵੀ ਦੇ ਦਾਂਗੇ 20% ਲੈਸ ਵੀ ਦੇ ਦਾਂਗੇ ਪਾਫ ਵਾਲੀਆਂ ਚੀਜ਼ਾਂ ਦਰਨੀਆਂ ਟਾਪ ਟਾਪ ਦੀਆਂ ਆਹ ਦੇਖੋ ਜੀ ਕਿਉਂ ਪੈਂਦੀ ਨਹੀਂ ਪੈਂਦੀ ਧੱਕ ਚੈਂਪੀਅਨ ਹੁਣ ਨਾ ਤਾਂ ਕੈਨੇਡਾ ਵਾਲੀ 마ਸੀ ਰੁੱਸਣੀ ਆ ਉਹ ਨਾ ऑस्ट्रेलिया ਵਾਲੀ ਤਾਈ ਰੁੱਸਣੀ ਆ ਕਿਉਂਕਿ ਉਹਨਾਂ ਵਾਸਤੇ ਅਸੀਂ ਲੈ ਕੇ ਆ ਗਏ ਜਬਰਦਸਤ ਨਵੇਂ ਸੂਟ ਲੈ ਕੇ ਆ ਗਏ ਆ ਇੱਡਾ ਦੀ ਦਾਜਪਰੀ ਬਜ਼ਾਰਾ ਚ ਜਾ ਕੇ ਤੁਸੀਂ 2-2 ਲੱਖ ਰੁਪਏ ਦੀ ਬਣਾਉਨੇ ਹੋ ਸਾਡੇ ਕੋਲ ਆਜੋ 2 ਲੱਖ ਵਾਲੀ ਦਾਜਬਰੀ 70 75 80 ਹਜ਼ਾਰ ਦੇ ਦਿਆਂਗੇ ਕਿਹਦੇ ਕੋਣ ਆ ਗਿਆ ਕੋਣ ਆ ਗਿਆ ਮੇਰਾ ਸ਼ੇਰ ਆ ਗਿਆ ਸ਼ੇਰ ਆ ਗਿਆ ਲਧਿਆਣੇ ਦਾ ਸਹਨ ਰੋੜਾ ਆ ਗਿਆ ਵਾਹ ਜੀ ਵਾਹ ਸਕੇਰਾ ਚੈੱਕ ਕਰੋ ਰੰਗ ਚੈੱਕ ਕਰੋ ਜਿਹੜੇ ਮੁੰਦੀ ਦੇ ਤੇ ਡਾਇਮੰਡ ਲੱਗੇ ਤੇ ਡਾਇਮੰਡ ਉਦਾਂ ਦਾ ਸੂਟ ਸਾਡੇ 700 ਰੁਪਏ ਦਾ ਪਾਰਟੀ ਵੇ ਰਹਿ ਲੇਗਾ ਦਵਾਂਗੇ ਠੋਕੇ ਆ ਰੈੱਡ ਲੈ ਲੇਗਾ 20000 30000 40000 50000 60000 1 ਲੱਖ ਰੈਂਟ ਦੇਣ ਦੀ ਨਹੀਂ ਲੋੜ ਲੈ ਜਾਓ 5000 7000 10000 15000 ਓਏ 20 20000 ਚ ਘਰੇ ਲੈ ਜਾਓ ਇਹਦੇ ਬਹੁਤ ਵੱਡੇ ਆ ਅੰਕਲੋਮਬੂਟਾ ਰੋਡ ਕਾਦੀਆਂ ਤੇ ਆ ਛੇਤੀ ਆਜੋ ਨੰਬਰ ਸਕਰੀਨ ਤੇ ਆ